ਸਤਿ ਸ੍ਰੀ ਅਕਾਲ ਜੀ। ਮੋਟਰ ਕਨੀ ਆਏ ਵੇ ਤੇ ਅੱਜ। ਬਾਕੀ ਸਵੇਰੇ ਅੱਜ ਫੇਰ ਪੂਰੀ ਝੱਟ ਲਾ ਗਿਆ ਰੱਬ, ਤਕਰੀਬਨ 5-7 ਮਿੰਟ ਪਾ ਗਿਆ, ਇੱਥੇ ਏਰੀਏ 'ਚ ਪਾ ਗਿਆ ਆ। 2 ਕਿਲੋਮੀਟਰ ਪਰ ਮੀਂਹ ਨਹੀਂ ਹੈਗਾ। ਲੇਕਿਨ ਕੱਲ੍ਹ ਫੁੱਲ ਤਾਂ ਸਾਡੇ ਕਨੀ, ਉਹ ਬੇਲੇ ਤੇ ਗਾਹਾਂ ਹੈ ਨਹੀਂ ਤਾਂ। ਅੱਜ ਫੇਰ ਇੱਕਣੀ ਉਰੇ ਐਨ ਪੂਰਾ ਮੀਂਹ ਪੈ ਕੇ ਸਮਝ ਲਓ ਪੰਤਾਲੇ ਚੱਲ ਪਏ ਚੰਗੀ ਤਰ੍ਹਾਂ। ਆ ਗਾਹਾਂ ਹੈ ਨਹੀਂ ਤਾਂ ਫੇਰ ਚੌਂਤੇ ਤੇ ਗਾਹਾਂ ਮੰਨ ਕੇ ਚਲੋ ਵੀ ਉਹ 2 ਕਿਲੋਮੀਟਰ ਫੇਰ ਨਹੀਂ ਤਾਂ ਮੀਂਹ। ਚਲੋ ਆਏਂ ਆ ਵੀ ਅੱਜ ਹੁਣ ਮੌਸਮ ਥੋੜ੍ਹਾ ਸਾਫ਼ ਲੱਗਦਾ। ਬਾਕੀ ਪੱਛੋਂ ਚੱਲਦੀ ਆ ਸਵੇਰ ਦੀ, ਜਿੱਦਾਂ ਮੀਂਹ ਪੈ ਕੇ ਹਟਿਆ ਉਹ ਤੋਂ ਬਾਅਦ ਮੌਸਮ ਠੰਡਾ ਹੋ ਗਿਆ ਐਨ ਵਧੀਆ। ਪੱਛੋਂ ਚੱਲਣ ਕਰਕੇ ਧੁੱਪਾਂ ਵੀ ਵਧੀਆ ਸੀ। ਬਾਕੀ ਉਹੀ ਤੇ ਗਾਣੇ ਗਰਮੀ ਨਹੀਂ ਤੀ ਅੱਜ, ਮੌਸਮ ਵਧੀਆ ਤਾ। ਪਰ ਹੁਣ ਆਏਂ ਆ ਵੀ ਜੇ ਹੁਣ ਵੀ ਮੌਸਮ ਸਾਫ਼ ਹੋ ਜਾਵੇ ਤਾਂ ਚੰਗੀ ਗੱਲ ਆ। ਜੇ ਹੁਣ ਤੇ ਬਾਅਦ ਵੀ ਮੌਸਮ ਖੁੱਲ੍ਹ ਜਾਵੇ, ਉਹ ਵੀ ਬਹੁਤ ਆ ਬਈ। ਦੇ ਦੇਵੇ ਰੱਬ ਦਿਨ। ਕਈ ਜੀਰੀਆਂ ਵੱਢਣ ਲੱਗ ਗਏ ਤੇ ਕਈ ਤਿਆਰੀ ਵਿੱਚ ਤੇ ਇੱਧਰ ਸਾਡੇ ਕਨੀ ਵੀ, ਪਰ ਰੱਬ ਟਾਈਮ ਦੇ ਨਹੀਂ ਰਿਹਾ, ਮੀਂਹ ਪਾ ਦਿੰਦਾ। ਪਰ ਆਏਂ ਆ ਵੀ ਜੇ ਹੁਣ ਲੰਘ ਜਾਵੇ 5-7 ਦਿਨ, ਇੰਨੇ 'ਚ ਮਸ਼ੀਨਾਂ ਚੱਲ ਜੂ। ਹੁਣ ਤਾਂ ਪਵੇ ਵੀ ਨਾ, ਉਹ ਵੀ ਚੰਗੀ ਗੱਲ ਆ, ਪਰ ਜੇ ਛਿੜਕਾ ਜਿਹਾ ਕਰਨਾ, ਉਹ ਤਾਂ ਰੱਬ ਦੀ ਮਰਜ਼ੀ ਆ, ਪਰ ਹੁਣ ਨਾ ਹੀ ਪਵੇ ਤਾਂ ਚੰਗੀ ਗੱਲ ਆ ਉਹਦੇ ਗਾਣੇ। ਹੁਣ ਤਾਂ ਜਾ ਕੇ ਸਿਆਲ 'ਚ ਪਵੇ ਗਾਹਾਂ, ਉਹਦੇ ਵਿੱਚ ਜਿਹੜਾ ਪੋਹ 'ਚ ਪੈਂਦਾ ਹੁੰਦਾ ਬੜੀ ਸਭਾ ਦੇ ਗੇੜ 'ਚ, ਉਹ ਟਾਈਮ ਹੀ ਚਾਹੀਦਾ ਹੁਣ ਤਾਂ। ਨਾਲੇ ਫਿਰ ਠੰਡ ਰਹਿੰਦੀ ਆ, ਨਾਲੇ ਫਿਰ ਧੁੱਦਾ ਧਾਂਦਾ ਪੈਣ ਲੱਗ ਜਾਂਦੀ ਆ ਵਧੀਆ, ਨਾਲੇ ਕਣਕਾਂ ਨੂੰ ਪਾਣੀ ਲੱਗ ਜਾਂਦਾ ਸੋਹਣਾ। ਹੁਣ ਤਾਂ ਉਹ ਟਾਈਮ ਹੀ ਚਾਹੀਦਾ। ਹੁਣ ਤਾਂ ਸਭ ਦੇ ਹੱਥ ਖੜ੍ਹੇ ਆ ਮੀਂਹ ਤੇ ਵੀ ਭਾਈ ਹੁਣ ਨਾ ਪਵੇ। ਬਾਕੀ ਰੱਬ ਦੇ ਰੰਗ ਆ, ਪੈਣਾ ਨਾ ਪੈਣਾ। ਚਲੋ ਬਾਕੀ ਦੇਖਦੇ ਆ ਜੀ ਕਿਆ ਬਣਦਾ ਕਿਆ ਨਹੀਂ, ਕਿਉਂਕਿ ਕਈ ਜੀਰੀਆਂ ਜਿਹੜਾ ਭੋਲੂ ਬਾਈ ਦੀ ਉੱਧਰ 26, ਉਹ ਤਕਰੀਬਨ ਪਹਿਲੀ ਤੇ ਪਹਿਲਾਂ ਵੱਢ ਹੋ ਜਾਣੀ। ਪਰ ਹੁਣ ਅੱਜ ਦੇਖ ਲਓ 18-19 ਤਰੀਕ ਹੋ ਗਈ, ਉੱਥੇ ਪਾਣੀ ਨਹੀਂ ਅਜੇ ਸੁੱਕ ਰਿਹਾ। ਅੱਜ ਮੀਂਹ ਸੋਹਣਾ ਪੈ ਗਿਆ, ਚਲੋ ਪਾਣੀ ਆਇਆ ਤਾਂ ਥੋੜ੍ਹਾ ਹੀ ਉੱਪਰ ਤੇ, ਪਰ ਫੇਰ ਵੀ ਇੱਕ ਦੋ ਦਿਨ ਕੱਢ ਦੇਣੇ ਸੁੱਕਣ ਨੂੰ। ਉਹ ਤੇ ਬਾਅਦ ਫੇਰ ਖੇਤ ਬੱਤ ਨਹੀਂ ਆਉਂਦਾ ਛੇਤੀ। ਪਿਛਲੀ ਵਾਰੀ ਅਸੀਂ ਦੇਖਿਆ ਵੀ ਖੇਤ ਸੁੱਕਣ ਤੇ ਬਾਅਦ ਵੀ ਪੱਛੋਂ ਚੱਲ ਕੇ 15 ਦਿਨ ਬਾਅਦ ਜੀਰੀ ਵੱਢ ਹੋਈ, ਕਿਉਂਕਿ ਹੁਣ ਖੇਤ ਇੱਕ ਊਂ ਗਲੇ ਵੇ ਐਨ ਪਾਣੀ ਖੜ੍ਹ ਖੜ੍ਹ ਕੇ, ਇੱਕ ਉੱਪਰ ਤੇ ਮੀਂਹ ਫੇਰ ਪੈ ਗਿਆ ਤੇ ਛੇਤੀ ਬੱਤ ਨਹੀਂ ਆਉਂਦਾ। ਕਿਉਂਕਿ ਹੁਣ ਦਿਨ ਵੀ ਫਰਕ ਪਈ ਜਾਣਾ, ਜਿੱਕਣਾ ਸਵੇਰੇ ਠੰਡਾ ਜਿਹਾ ਮੌਸਮ ਰਹੇਗਾ ਨਾ, 10 ਵਜੇ ਤੱਕ ਤਾਂ ਉਸੇ ਪਈ ਜਾਂਦੀ ਆ, ਪਹਿਲਾਂ ਤਾਂ ਉਸੇ ਨਹੀਂ ਸੁੱਕਣ ਜਾਂਦੀ। ਉਹ ਤੇ ਬਾਅਦ ਫਿਰ ਜੇ ਮੌਸਮ ਖੁੱਲ੍ਹਦਾ ਵੀ ਆ, ਸ਼ਾਮ ਨੂੰ ਫੇਰ ਉਹੀ 5 ਵਜੇ ਤੇ 4 ਵਜੇ ਤੇ ਹੋ ਜਾਂਦਾ। ਇਹਦੇ ਕਰਕੇ ਹੁਣ ਤਾਂ ਪੱਛੋਂ ਹੀ ਚੱਲੇ, ਮੀਂਹ ਨਾ ਪਵੇ ਤਾਂ ਚੰਗੀ ਗੱਲ ਆ। ਚਲੋ ਬਾਕੀ ਘਰ ਨੂੰ ਚੱਲਦੇ ਆ, ਉੱਧਰ ਦੇਖਦੇ ਆ। ਹੁਣ ਬਾਜਰਾ ਵੀ ਸੋਹਣਾ ਹੋਇਆ ਆ। ਚੱਲ ਆਏਂ ਆ ਵੀ 10 ਕੁ ਦਿਨ ਤੱਕ ਕੱਢੂੰਗਾ ਜੀ। ਉੱਧਰ ਕੱਖ ਰਹਿ ਗਏ 4-5 ਦਿਨ ਦੇ, ਅੱਜ ਵੱਢ ਲਿਆ 3 ਦਿਨ ਦੇ, 4 ਦਿਨ ਦੇ ਹੋਰ ਆ, 7 ਕੁ ਦਿਨ ਦੇ ਕੱਖ ਆ। ਉਹ ਤੋਂ ਬਾਅਦ ਫਿਰ 7-8 ਦਿਨ ਬਾਜਰੇ ਨੇ ਕੱਢ ਦੇਣੇ। ਇੰਨੇ ਨੂੰ ਫਿਰ ਅਚਾਰ ਚੱਕ ਕੇ ਲਿਆਉਂਦੇ ਆ। ਅਚਾਰ ਚੱਲੂ ਫਿਰ 1.5-2 ਮਹੀਨਾ, ਜਿੰਨਾ ਚਿਰ ਹੁਣ ਜਵੀ ਬੀਜ ਕੇ ਕਦ ਹੋਣੀ ਆ, ਬਰਸੀਨ ਕਦ ਹੋਣਾ, ਹੁਣ ਤਾਂ 2 ਮਹੀਨੇ ਅਚਾਰ ਏ ਚੱਲੂਗਾ ਜੀ। ਅਚਾਰ ਗਲੇ ਪੂਰੇ ਪੈਣੇ ਆ।
ਬਾਕੀ ਦੇਖਦੇ ਆ, ਚਲੋ ਮੌਸਮ ਵਧੀਆ ਰਹੇ, ਰੱਬ ਕਿਰਪਾ ਰੱਖੇ। ਲਓ ਜੀ, 128 ਨੂੰ ਵੀ ਡੋਡੀ ਹੈਗੀ ਆ, ਪਰ ਉਨੀ ਨਹੀਂ ਹੈਗੀ। ਰੱਬ ਦੀ ਕਿਰਪਾ ਹੈਗਾ, ਬਚਾਓ ਆ ਥੋੜਾ ਜਿਹਾ। ਹੈਗੀ ਜ਼ਰੂਰ ਆ ਕਾਫੀ, ਪਰ ਉੱਕਣਾ ਨਹੀਂ ਹੈਗੀ ਵੀ ਜਿੱਕਣ ਪਹਿਲੀਆਂ ਥੋੜੀ ਜਿਹੀ ਅਗੇਤੀਆਂ ਨੂੰ ਆ, ਜਿਹੜੀ ਮਤਲਬ ਅੱਜ ਤੋਂ 10 ਕੁ ਦਿਨ ਪਹਿਲਾਂ ਲਾ ਲਓ ਨਿਸਰੀਆਂ ਹੁੰਦੀਆਂ, ਉਹਨਾਂ ਦਾ ਰੌਲਾ ਬਹੁਤ ਜ਼ਿਆਦਾ ਵੀ ਬਹੁਤ ਜ਼ਿਆਦਾ ਡੋਡੀ ਆ। ਇਹਨੂੰ ਵੀ ਹੈਗੀ ਆ ਜ਼ਰੂਰ, ਪਰ ਦਿਖ ਰਹੀ ਆ, ਪਰ ਉਸ ਤਰ੍ਹਾਂ ਨਹੀਂ ਦਿਖ ਰਹੀ ਵੀ ਜਿੱਕਣਾ ਮੰਨ ਕੇ ਚੱਲੋ ਵੀ ਡੋਡੀ ਓ ਡੋਡੀ। ਬਾਕੀ ਦੇਖਦੇ ਆ, ਹਲੇ ਸਪਰੇਅ ਆਪਾਂ ਨੇ ਇੱਕ ਕਰਾਤੀ ਸੀ। ਉਹ ਕਈ ਐਂ ਤਾਂ ਵੀਰ ਕਹਿੰਦੇ ਆ ਵੀ ਕੋਪਰ ਸਲਫੇਟ ਆਉਂਦੀ ਆ, ਮੈਨੋਕੋਜ਼ ਪਲੱਸ, ਕੋਈ ਫੋਲੀਲੀਓ ਕਹਿੰਦਾ, ਇੱਕ ਫੋਲੀਲੀਓ ਆਉਂਦੀ ਆ ਸਿੰਜੈਂਟਾ ਦੀ, ਵੀ ਉਹ ਕਰ ਦੋ ਰੁਕ ਜਾਣੀ। ਪਰ ਜ਼ਿਆਦਾਤਰ ਦੇਖਿਆ ਵੀ ਇਹ ਆਪਣਾ ਕੰਮ ਕਰਕੇ ਹੀ ਰੁਕਦੀ ਹੈ, ਜਿੰਨੀ ਕੁ ਇਹਨੇ ਪੈਣਾ ਹੁੰਦਾ ਬੂਝੇ ਵਿੱਚ, ਮੰਨ ਕੇ ਚੱਲੋ ਵੀ ਜੇ 10%, 15%, ਉਹ ਇਹਨੇ ਪੈ ਕੇ ਹੀ ਹਟਣਾ, ਕਿਉਂਕਿ ਜਿਹੜੇ ਦਾਣੇ ਨੂੰ ਹੁਣੇ ਪੈ ਗਈ, ਉਨੀ ਛੇਤੀ ਇਹ ਕੰਟਰੋਲ ਤਾਂ ਨਹੀਂ ਹੁੰਦਾ ਹੈਗਾ ਵੀ ਗਾਹਾਂ ਵਧਣ ਤੇ ਰੋਕ ਦੇਵੇ। ਜਦ ਇਹ ਪੱਕਣ ਪੈ ਗਿਆ, ਫੇਰ ਨਹੀਂ ਉਤੇ ਬਾਅਦ ਪੈਂਦੀ। ਬਾਈ 10 ਕੁ ਦਿਨ ਦਾ ਹੋਰ ਆ, ਮੈਨੂੰ ਉਮੀਦ ਆ ਬਈ ਪਹਿਲੀ ਤਰੀਕ ਤੱਕ ਇਹਨੇ ਪੱਕਣ ਪੈ ਜਾਣਾ। ਆਹ ਤਾਂ ਪੱਕਣ ਲੱਗ ਗਈ 110, ਇੱਕੋ ਦਿਨ ਦੀਆਂ ਲੱਗੀਆਂ ਹੋਈਆਂ ਦੋਨੇ ਵੈਰਾਈਟੀਆਂ। ਇੱਧਰ 110 ਆ ਲਾਈ ਵੀ ਨੇ, ਮੈਂ 128 ਲਾਈ ਤੀ ਇੱਕੋ ਦਿਨ। ਚਲੋ ਦੇਖਦੇ ਆ ਗਾਹਾਂ, ਪਾਣੀ ਤਾਂ ਨਹੀਂ ਆਇਆ ਹੈਗਾ ਉੱਪਰ ਤੇ, ਵਧੀਆ ਰਿਹਾ ਰੱਬ ਦੀ ਕਿਰਪਾ, ਪਰ ਡੋਡੀ ਵੀ ਲੱਗਦੀ ਆ ਵੀ ਕੰਟਰੋਲ 'ਚ ਆ। ਹੋਰ ਬਾਈ ਕਿੱਦਾਂ ਫਿਰ?
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਹੁਣ ਤਾਂ ਮੌਸਮ ਖੁੱਲ ਗਿਆ ਯਾਰ।
ਵਧੀਆ ਖੁੱਲ ਗਿਆ, ਖੁੱਲ ਜੂਵੇ।
ਹੈਂ?
ਵਧੀਆ ਖੁੱਲ ਜੂਵੇ ਹੁਣ।
ਹਾਂ।
ਨਹੀਂ ਹਵਾ ਚੱਲੇ, ਪਾਣੀ ਸੁੱਕੇ ਤਾਂ ਮਸ਼ੀਨਾਂ ਚੱਲਣੀਆਂ।
ਆਪਣੇ ਏਰੀਆ 'ਚ ਤਾਂ ਹਜੇ ਇੰਨੀ ਹੈ ਨਹੀਂ ਕੋਈ। ਹੈਂ? ਉਹ ਹੋਊਗਾ ਖੇਤ ਜ਼ਿਆਦਾਤਰ ਪਹਿਲੀ ਤੱਕ ਹੀ ਹੋਊਗਾ ਜ਼ਿਆਦਾ ਤਾਂ ਆਪਣੇ ਏਰੀਆ।
ਪਹਿਲੀ ਨੂੰ ਵਢਾਈ ਪੈਣੀ ਆਪਣੀ।
ਤੇਰੇ ਵਾਲੀ ਪਹਿਲੀ ਨੂੰ ਵੱਢ ਹੋ ਜੂ।
ਸਾਡੀ ਪਹਿਲੀ ਨੂੰ ਵੱਢ ਹੋਣੀ।
ਉਰਲਾ ਖੇਤ। ਤੇ ਗੰਨੇ ਵਾਲਾ ਲੋਟ ਆ ਜੂ। ਮੈਂ ਉਹ ਲਾ ਬੈਠਿਆ 128, ਉਹ ਨਹੀਂ ਵੱਢ ਹੁੰਦੀ 15 ਤਰੀਕ ਤੱਕ।
ਉਹ ਯਾਰ, ਇਹ ਪ੍ਰਧਾਨ ਕਹਿੰਦਾ ਮੇਰੀ 26 ਆ, ਕਹਿੰਦਾ ਮੈਂ 26 ਤੇਰੀ ਪੱਕਣੀ ਚਾਹੀਦੀ ਹੁਣ ਨੂੰ।
26 ਤੇ ਕੱਦੀ ਪੱਕਣੀ ਚਾਹੀਦੀ ਸੀ।
ਮੈਂ 26 ਨਹੀਂ ਤੇਰਾ ਬੀਜ ਫਿਰ। ਠੀਕ ਨਹੀਂ, ਆਏ ਨਾਲ ਦਾ ਹੋਊਗਾ, ਸਾਲਾ ਕਿਹੜਾ ਇਹ ਬੀਜ?
ਡੈਲਟਾ?
ਡੈਲਟਾ 26 ਜਿਹੜਾ ਕਹਿੰਦੇ ਆ, ਇਹਦੇ ਨਾਲ ਦਾ ਹੋਊਗਾ।
ਇਹ ਵੀ ਟਾਈਮ ਸਿਰ ਪੱਕਿਆ ਹੁੰਦਾ।
ਫਿਰ ਉਹਦੀ ਤਾਂ ਸਭ ਤੋਂ ਪਹਿਲਾਂ ਉਹ ਲੱਗੀ ਹੈਂ?
ਉਹ ਫਿਰ ਕੋਈ ਹੋਰ ਵੈਰਾਈਟੀ ਹੋਊਗੀ। ਹੋਰ ਵੈਰਾਈਟੀ।
ਮੈਂ ਹੋਰ ਵੈਰਾਈਟੀ ਆ, ਕਹਿੰਦਾ 26 ਲਿਆ, ਮੈਂ ਕਿਹਾ ਕਿ ਮੈਨੂੰ ਨਹੀਂ ਪਤਾ 26 ਲਿਆ, 27 ਲਿਆ।
ਉਹਨੇ ਕੋਈ ਹੋਰ
ਮੈਂ ਕਿਹਾ ਪੱਕਣੀ ਚਾਹੀਦੀ ਸੀ 26 ਦੀ ਇਹ ਹੁਣ। ਆ 26 ਦੇ ਆਓ ਤੇ ਸਾਡੇ ਨਾਲ ਦੀ ਆਓ।
ਹਾਂ, ਉਹ ਯਾਰ, ਮੇਰੀ ਗੱਲ ਸੁਣ ਲੈ, ਮੈਂ ਮੇਰ ਸੀ ਨੇ 110 ਇੱਕ ਦਿਨ ਲਾਈ ਆ।
ਅਸੀਂ ਜੀ ਸਾਡੀ ਮੰਡੀ ਤੇ ਜ਼ਿਆਦਾ ਮੰਡ ਫੇਰ?
ਉਹਦੀ ਸਮੇਂ ਪਨੀਰੀ ਇੱਕ ਅੱਧਾ ਦਿਨ ਉੱਪਰ ਹੋਊਗੀ ਜਾਂ ਮੇਰੇ ਵਾਲੀ ਇੱਕ ਦਿਨ, 2, 4, 35 ਕੁ ਦਿਨ ਦੀ ਦੂਗੀ ਤੀ, ਮੈਂ ਜੈਲੇ ਤੇ ਲੈ ਗਿਆ ਤੇ ਜਿਹੜੀ, ਉਹਦੀ ਮੇਰੇ ਨਾਲੋਂ ਵੱਧ ਪੱਕ ਗਈ।
ਆਹੋ ਫਿਰ।
128 ਨਾਲੋਂ ਘੱਟ ਦਿਨ ਲੈਂਦੀ ਆ ਉਹ। ਮੇਰੇ 128 ਮੈਨੂੰ ਉਮੀਦ ਆ ਵੀ 15 ਤਰੀਕ ਤੱਕ ਪੱਕੂਗੀ। ਪਹਿਲਾਂ ਡੋਡੀ ਬਹੁਤ ਸੋਹਣੀ ਸ਼ੁਰੂ ਦਿਖਦੀ ਸੀ, ਬਹੁਤ ਮੰਗੂ, ਪਰ ਹੁਣ ਜਦੋਂ ਧੋ ਹੋ ਗਈ, ਹੁਣ ਐਂ ਲੱਗਦਾ ਵੀ ਡੋਡੀ ਜਣਾ ਘੱਟ ਹੁੰਦੀ ਆ।
ਆਹੋ।
ਹੈਗੀ ਜ਼ਰੂਰ ਆ, ਪਰ ਐਂ ਲੱਗਦਾ ਵੀ ਜਣਾ ਘੱਟ ਗਈ ਹੁੰਦੀ ਆ।
ਆਹੋ।
ਧੋਣੇ ਗੱਲ ਇੰਨਾ ਫਰਕ ਪੈ ਗਿਆ।
ਧੋਤੀ ਤਾਂ ਹੈਗੀ ਬਾਈ।
ਨਹੀਂ,
ਕਹੇ ਤਾਂ ਜਾਂਦੇ, ਕਹਿੰਦੇ ਮੀਂਹ ਨੇ, ਕਹਿੰਦੇ ਕਿਆ ਧੋਣੀ ਹੈ, ਧੋਤੀ ਹੈ, ਮੀਂਹ ਨੇ ਬਹੁਤ ਫਰਕ ਪਾਤਾ।
ਫਰਕ ਪੈਂਦਾ ਯਾਰ।
ਹਾਂ।
ਉਹ ਨਹੀਂ, ਹੋਰ ਨਹੀਂ, ਜੇ ਸਾਲਾ ਉਹੀ ਪੈਲਾ ਜਿਹਾ ਤਾਂ ਹੋਈ ਜਾਂਦਾ ਦੂਆ।
ਹੋਰ?
ਪਰ ਕਈ ਜਗ੍ਹਾ ਵੀਡੀਓ ਦੇਖੇ ਨੀ ਕਿਕਣਾ ਉੱਡਦੀ ਸੜਕਾਂ ਪਰ।
ਲੈ, ਜਿੱਦਣ ਹਨੇਰੀ ਆਉਂਦੀ ਪਹਿਲੇ ਉੱਪਰ ਪੀਲੇ ਪੀਲੇ ਜਿੱਦਾਂ ਅਸਮਾਨ ਹੋ ਜਾਂਦਾ ਸਾਰਾ।
ਹਾਂ।
ਹੈ ਸਾਰੇ ਆਏ ਨਹੀਂ ਵੀ ਇੱਕ ਪਾਸੇ ਹੈ।
ਸਾਰੇ ਹੀ ਆ।
ਸਾਰੇ ਹੀ ਹੈ।
ਬਾ ਇਹੋ ਜਿਹੇ ਏਰੀਏ 'ਚ ਪਈ ਘੱਟ ਹੋਵੇ।
ਕਿਸੇ ਮਾ ਹੋਊਗੀ ਮਾੜੀ ਮੋਟੀ।
ਉਹ ਜਿੱਥੇ ਖੁਸ਼ਕ ਏਰੀਆ ਜ਼ਿਆਦਾ ਜੀ, ਵੀ ਪਾਣੀ ਸਲਾਬ ਕਰਦੀ ਉਹ ਨਹੀਂ ਕੁਛ।
ਸਾਰੇ ਹੀ ਹੈ, ਨਹੀਂ ਬਸ।
ਚੌਂਤੇ, ਮੈਂ ਕਹਿੰਦਾ ਚੌਂਤੇ ਜ਼ਿਆਦਾ ਬੁਰਾ ਹਾਲ ਹੋਊਗਾ।
ਚੌਂਤੇ ਹੋਣਾ ਜ਼ਿਆਦਾ।
ਉੱਥੇ ਸਲਾਬਾ ਬਹੁਤ ਰਹਿੰਦਾ।
ਸਲਾਬਾ ਬਹੁਤ ਉੱਥੇ। ਜਦ ਆਪਣੇ ਸਾਲੀ ਇੰਨੀ ਹੈ, ਉੱਥੇ ਤਾਂ ਹੋਣੀ ਹੋਣੀ ਹੈ।
ਆਪਣੇ ਚਲੋ ਊਂ ਪਾਣੀ ਖੜ ਜਾਂਦਾ, ਪਰ ਸਲਾਬਾ ਨਹੀਂ ਆਪਣੇ ਜਾਂਦਾ।
ਰੇਤੇ ਸਾਲੀ ਜ਼ਮੀਨ ਮਾ ਤਾਂ ਜ਼ਿਆਦਾ ਹੁੰਦੀ ਹੈ।
ਉੱਥੇ ਸਲਾਬਾ ਬਹੁਤ ਰਹਿੰਦਾ।
ਅੱਛਾ, ਗੰਨੇ ਦੱਬ ਗਏ ਚੌਂਤੇ 'ਚ।
ਸਲਾਬਾ ਬਹੁਤ ਹੈ ਯਾਰ। ਇੱਕ ਪਾਣੀ ਇੱਕ ਪਾਣੀ ਚੱਲਣਾ ਹੁੰਦਾ, ਇੱਕ ਪਾਣੀ ਖੜਨਾ ਹੁੰਦਾ।
ਅੱਗੇ ਵਰਗੇ ਗੰਨੇ ਨਹੀਂ ਹੈਗੇ। ਹਾਂ, ਉਹ 2 ਮਹੀਨੇ ਖੜਾ ਹੀ ਰਿਹਾ।
ਉੱਥੇ ਖੜਾ ਹੀ ਆ ਪਾਣੀ। ਸਾਡੇ ਪਾਣੀ ਚੱਲਦਾ ਏ, ਸਾਡੇ ਪਾਣੀ ਕਦੇ ਨਹੀਂ ਸੁੱਕਿਆ, ਪਰ ਐਂ ਵੀ ਸਾਡੇ ਪਾਣੀ ਚੱਲਦਾ ਏ, ਹਰ ਬਦਲਵਾਂ ਪਾਣੀ ਆਉਂਦਾ।
ਹੋਰ।
ਗਾਹਾਂ ਤੇ ਡਾਇਆ ਡੂਏ ਵੀ ਆ ਜਾਂਦਾ ਕਈ ਵਾਰੀ।
ਆਹ।
ਉਹ ਉੱਥੇ ਜਿਹੜਾ ਪਾਣੀ ਆ ਗਿਆ, ਉਹੀ ਖੜਾ ਏ। ਇਹ ਸਭ ਤੋਂ ਮਾੜੀ ਗੱਲ ਆ, ਅਸੀਂ ਪੜ੍ਹੇ ਕਰਦੇ ਚੌਥੀ ਪੰਜਵੀਂ ਵਿੱਚ। ਕਹਿੰਦਾ ਵੀ ਚੱਲਦੇ ਪਾਣੀ ਉਹ ਚੰਗੇ ਹੁੰਦੇ ਆ, ਖੜੇ ਤਾਂ ਫਿਰ ਬਦਬੂ ਮਾਰਨ ਲੱਗ ਜਾਂਦੀ ਆ।
ਤੇਰੀ ਗੱਲ ਤਾਂ ਪੱਕੀ ਹੈ।
ਕਹਿੰਦਾ ਪਾਣੀ ਵਹਿੰਦੇ ਹੀ ਚੰਗੇ ਆ। ਇਹ ਚੌਥੀ ਪੰਜਵੀਂ ਦੀ ਕਿਤਾਬ ਵਿੱਚ ਤਾਂ। ਵਗਦੇ ਦਰਿਆ, ਵਗਦੇ ਦਰਿਆ ਕਹਿੰਦਾ।
ਹਾਂ। ਖੜੇ ਬਸ ਖਰਾਬ ਹੀ ਹੋਣਾ ਉਹਨੇ।
ਖੜਾ ਖਰਾਬ ਹੁੰਦਾ, ਚੱਲਦਾ ਪਾਣੀ ਕਦੇ ਖਰਾਬ ਨਹੀਂ ਹੋਊਗਾ। ਖੇਤਾਂ 'ਚ ਦੇਖ ਲਈ, ਕਦੇ ਪਾਣੀ ਖਰਾਬ ਨਹੀਂ ਆਉਂਦਾ, ਕਿਉਂਕਿ ਚੱਲਦਾ ਏ। ਬਦਲ ਰਿਹਾ ਉਹਦੀ ਰੇਸ਼ੋ। ਪਰ ਜਿਹੜਾ ਪਾਣੀ ਖੜਾ ਰਿਹਾ, ਉਹ ਦੂਏ ਤੀਏ ਦਿਨ ਉਹ ਮੱਛਰ ਵੀ ਹੋ ਜਾਣਾ, ਜਾਲਾ ਵੀ ਪੈ ਜਾਣਾ, ਸਾਰਾ ਕੁਝ ਹੋਣ ਲੱਗ ਜਾਣਾ।
ਹਾਂ।
ਹਰਿਆਈ ਵੀ ਜੰਮਣ ਲੱਗ ਜਾਣੀ।
ਹੋਰ ਕਿਆ।
ਇਹ ਤਾਂ ਹੈ। ਹੁਣ ਤਾਂ ਇਹਨਾਂ ਦਾ ਵੀ ਕੰਮ ਨਿਬੇੜਦੀ ਯਾਰ, ਮੈਂ ਵੀ ਦੇਖਿਆ ਬਾੜੇ 'ਚ ਉਦੋਂ ਸਪਰੇਅ ਲੱਗਿਆ ਤਾ ਕਰਨ। ਸੁੱਖੇ ਨੇ ਰੋਕਤਾ, ਕਹਿੰਦਾ ਮੈਂ ਵੱਢਣਾ, ਵੱਢ ਲੈ ਗਿਆ ਥੋੜਾ ਜਿਹਾ।
ਕਿਆ ਜੀ, ਕੱਖ?
ਕੱਖ ਕੰਡਾ। ਹੁਣ ਆਇਆ ਵੀ ਹੁਣ ਤੇ ਬਾਅਦ ਘੱਟ ਹੋਣਾ ਇਹਨੇ। ਹੁਣ ਲੰਘ ਲਿਆ ਇਹਦਾ ਟਾਈਮ।
ਮੈਂ ਵੀ ਮਾਰ ਦੇਣੀ ਇੱਕ ਵਾਰੀ, ਇਹਦੇ ਬਾਅਦ ਖੁਰਚ ਦੇਣਾ ਫਿਰ ਮਾੜਾ ਮਾੜਾ।
ਹੁਣ ਇਹਦਾ ਟਾਈਮ ਲੰਘਦਾ ਜਾਂਦਾ।
ਨਹੀਂ, ਮਾੜਾ ਮਾੜਾ ਰੂਟਾਵੀਟਰ ਘੁਮਾ ਦੇਵੇ, ਪਰ ਰੂਟਾਵੀਟਰ ਪੱਟ ਦੇਣਾ, ਖੁਰਪੇ ਨਾਲੇ ਸਾਫ਼ ਕਰ ਦੂੰਗੇ ਕਹੀ ਨਾਲ।
ਜੇ ਰੂਟਾਵੀਟਰ ਘੁੰਮਦਾ, ਰੂਟਾਵੀਟਰ ਘੁਮਾ ਲਾ, ਤਾਂ ਕੋਈ ਨਹੀਂ, ਉਹ ਤਾਂ ਮੀਂਹ ਤੇ ਹੁੰਦਾ, ਜੇ ਮੀਂਹ ਨਾ ਪਿਆ ਤਾਂ ਤੇਰੇ ਦੂਏ ਦਿਨ ਸੈੱਟ ਹੋ ਜਾਣਾ ਰੂਟਾਵੀਟਰ ਵਾਹਿਆ ਵਾ ਵੀ।
ਆਹੋ।
ਮੇਰੇ ਤਾਂ ਉੱਥੇ ਘੁੰਮਣਾ ਨਹੀਂ ਨਾ ਹੈਗਾ, ਮੈਂ ਤਾਂ ਘਲਾੜੀ ਆ ਦੁਆਲੇ ਸਾਫ਼ ਕਰਨਾ ਉਹਦੇ, ਮਿੱਟੀ ਜੀ ਖਿਲਾਰਨੀ ਆ, ਖਾਸੀ ਪਈ ਆ।
ਨਾ, ਨਾ, ਠੀਕ ਆ। ਉੱਥੇ ਤੇਰੇ ਵੀ ਕੁਆੜ ਬਹੁਤ ਜੰਮਿਆ ਪਿਆ।
ਬਹੁਤ ਜੰਮਿਆ ਪਿਆ, ਕਰੇ ਗਿਆ। ਵਰਤੋਂ ਚ ਹੈ ਨਹੀਂ, ਘੁੰਮਦੇ ਫਿਰਦੇ ਹੈ ਨਹੀਂ, ਉਹ ਤਾਂ ਘੁੰਮਦੇ ਫਿਰਦੇ ਰਹਿੰਦੇ ਆ।
ਮੈਂ ਵੀ ਅੱਜ ਉਰੇ ਰੜਕਾ ਮਾਰਨਾ, ਦੇਖਦਾ ਸ਼ਾਮ ਨੂੰ ਮਾਰੂੰਗਾ।
ਕਿੱਥੇ?
ਆ ਸਾਰੇ ਹੀ ਬਾਹਰ ਸਾਫ਼ ਕਰਨਾ।
ਦੇਖ ਤਾਂ ਸਹੀ ਛੱਲੀਆਂ ਦੇ ਖੋਲ ਕੇ ਕਿਕਣਾ ਖੜਾਏ ਪਏ ਆ।
ਸੱਤ ਜਗ੍ਹਾ ਧੂਣੀਆਂ ਲਾਈਆਂ ਪਈਆਂ। ਜਿੱਥੇ ਦੇਖਦਾ ਸੁੱਕਾ ਜਿਹਾ, ਉੱਥੇ ਹੀ ਲਾ ਲੈਂਦੇ ਆ।
ਆ ਕਣਕ।
ਕਣਕ ਮੈਂ ਕਬੂਤਰ ਵਾਲੇ ਨੂੰ ਦੇਖਦਾ ਵੀ ਕਬੂਤਰ ਵਾਲਾ ਆ ਜਾਵੇ ਕੋਈ ਲੈ ਕੌਣ?
ਬਿੰਦੂ ਇੱਥੇ ਤੇਰੇ ਕੋਲ ਤਾਂ ਫਿਰਦਾ। ਬਿੰਦੂ।
ਉਹ ਬਿੰਦੂ ਤਾਂ ਮੇਰੇ ਕੋਲ ਕਿੱਥੇ ਆਉਂਦਾ, ਉਹਨੇ ਬਿੰਦੂ ਤਾਂ ਲੱਗ ਗਿਆ। ਹੁਣ ਉਹਨੂੰ ਕਹੂੰਗਾ ਵੀ ਚੱਕ ਲਈ ਜਾ ਉਹਨੂੰ ਕਹੂੰਗਾ।
ਜਿਹੜਾ ਅੱਜ ਫਿਰਦਾ ਤਾ ਉਰੇ। ਸੁੱਖੇ ਨੂੰ?
ਸੁੱਖੇ ਨੂੰ ਨਹੀਂ, ਇਹਨੂੰ।
ਸੋਨੀ ਨੂੰ।
ਸੋਨੀ ਨੂੰ ਕਹੂੰਗਾ। ਸੋਨੀ ਨੂੰ ਕਹੂੰਗਾ ਵੀ ਭਰ ਲੈ ਜਾ ਝੋਲਾ ਜਾਲਾ। ਠੀਕ ਨਹੀਂ?
ਉਹ ਤਾਂ ਹੈ।
ਹਾਂ। ਨਾ, ਨਾ। ਪਹਿਲਾਂ ਮੈਂ ਉੱਥੇ ਢੇਰੀ ਗੱਲ ਕਰਾਂ, ਜਾਨਵਰਾਂ ਨੇ ਖਾਈ ਨਹੀਂ, ਮੈਂ ਫਿਰ ਮੇਰੇ ਕਬੂਤਰ ਵਾਲੇ ਯਾਦ ਆ ਗਏ, ਮੈਂ ਕਿਹਾ ਕਬੂਤਰ ਵਾਲੇ
ਕਬੂਤਰ ਜੇ ਜਾਨਵਰ ਹੋਊ ਤਾਂ ਕੋਈ ਨਹੀਂ ਖਾ ਲਵੇ, ਜੇ ਕੋਈ ਝੋਟੇ ਝੂਟੇ ਨੇ ਖਾ ਲਈ ਇਕੱਠੀ, ਫੇਰ ਕੰਮ ਖਰਾਬ ਹੋ ਜਾਂਦਾ।
ਫੇਰ ਵਾਲਾ ਫੁੱਲ ਜਾਣੀ।
10-15 ਕਿਲੋ ਕਣਕ ਵੀ।
ਹਾਂ।
ਮੱਝਾਂ ਨੂੰ ਪਿਆ ਦੇ।
ਹੈਂ?
ਮੱਝਾਂ ਨੂੰ।
ਮੱਝਾਂ ਨੂੰ ਪਿਆਤੀ ਮੈਂ ਸਾਫ਼ ਸਾਫ਼ ਕੱਢ ਕੇ।
ਵੀ ਖਰਾਬ ਆ, ਹੈਂ?
ਇਹਦਾ ਮਿੱਟੀ ਘੱਟਾ ਥੋੜਾ ਜਿਹਾ।
ਕਬੂਤਰ ਵਾਲੇ ਤਾਂ ਧੋ ਕੇ ਪਾਉਣੀ ਆ ਇਹ।
ਮੇਰੇ ਕਹਿੰਦੇ ਧੋ ਕੇ ਚਾਹੇ ਪਿਆ ਕੇ ਪਾਉਣ।
ਉਹ ਕਬੂਤਰ ਵਾਲੇ ਆ, ਉਹ ਨੀ ਮਿੱਟੀ ਜਾਣ ਦਿੰਦੇ ਹੈਗੇ।
ਉਹ ਬਦਾਮ ਖਿਲਾਉਣੇ ਵਾਲੇ ਆ ਬਾਈ।
ਹਾਂ, ਉਹ ਬਦਾਮਾਂ ਵਾਲੇ ਆ ਉਹ। ਵੀ ਇਹ ਕਿਤੇ ਕਹੇ।
ਹਾਂ।
ਉਹ ਤਾਂ ਐਨ ਇੱਕ ਨੰਬਰ ਦੀ ਬਣਾ ਕੇ ਉਹਨਾਂ ਨੇ ਫੇਰ ਖਿਲਾਉਣੀ ਆ।
ਉਹਨੂੰ ਕਹੂੰਗਾ ਸੋਨੀ ਨੂੰ, ਮੈਨੂੰ ਸੋਨੀ ਮਿਲਿਆ ਨਹੀਂ, ਸਾਲਾ ਨੰਬਰ ਵੀ ਨਹੀਂ ਹੈਗਾ ਮੇਰੇ ਕੋਲ ਉਹਦਾ।
ਨੰਬਰ ਤਾਂ ਮੇਰੇ ਕੋਲ ਹੈਗਾ।
ਉਹਨੂੰ ਕਰਨਾ ਫੋਨ, ਕਰੀ ਬਾਅਦ ਮਾ।
ਮੈਂ ਵੀ ਬੁਲਾਉਣਾ ਉਹਨੂੰ ਸਮਾਂ ਇੱਕ ਕੱਟੀਆਂ ਨੂੰ ਯਾਰ।
ਕਿਆ ਉੱਥੇ ਪੱਲੀ ਪਰ ਕਾ ਪਈ ਹੈ ਕਣਕ, ਕਾ ਚੱਕ ਲਈ ਆ।
ਕੱਟੀਆਂ ਨੂੰ ਉਹ ਲਾਉਣਾ ਇੱਕ ਪਾਈਪ ਹੋਰ, ਤੰਗ ਬਹੁਤ ਕਰਦੀਆਂ ਯਾਰ।
ਕੀ?
ਖੁੱਲੀਆਂ ਛੱਡੀਆਂ ਵੀ ਹੁੰਦੀਆਂ।
ਖੁੱਲੀ ਛੱਡ ਦੇਣੀ ਉਹਨੂੰ, ਖੁੱਲੀ ਹੀ ਆ ਫਿਰ ਪਾਈਪ ਵੀ ਵਿੱਚੋਂ ਨਿਕਲ ਜਾਂਦੀ ਆ।
ਪਾਈਪ ਅੰਦਰ ਰਾਤ ਵਾਸਤੇ ਤਾਂ ਛੋਟਾ ਜਿਹਾ ਖਾਨਾ ਬਣਾਇਆ ਵਾ ਇੱਕ ਤੇਰੇ ਟੀਨਾਂ ਦੇ ਖਾਨੇ ਜਿੱਡਾ ਕੁ।
ਹਾਂ।
ਦਿਨ ਵਿੱਚ ਫਿਰ ਬਾਹਰ ਛੱਡ ਦਿੱਤੀਆਂ ਵੀ ਫਿਰੀ ਜਾਓ ਜਿੱਧਰ ਫਿਰਨਾ।
ਹਾਂ।
ਆ ਮੂਹਰੇ ਆ ਜਾਂਦੀਆਂ ਸੜਕ ਪਰ।
ਅੱਛਾ।
ਆ ਕੇ ਕਿਆਰੀ ਵਿੱਚ ਇੱਕ ਦਿਨ ਉਹ ਭੰਨ ਗਈਆਂ ਗਮਲਾ।
ਵਧੀਆ।
ਇੱਕ ਦਿਨ ਉਹ ਕਦੇ ਟਰਾਲੇ ਦੇ ਪਿੱਛੇ ਫੋਸ ਕਰੇ ਵੇ, ਕਦੇ ਕਿਤੇ।
ਤੇ ਖੁੱਲੀ ਜਾਂਦਾ ਕਰਨਾ ਹੀ ਆ ਬਾਈ।
ਮੈਂ ਕਿਹਾ ਇਹਨੂੰ ਥੋੜਾ ਜਿਹਾ ਕੰਟਰੋਲ ਰੱਖੀਏ ਵੀ ਇੰਨੇ ਕੁ ਏਰੀਏ ਤੇ ਗਾਹਾਂ ਨਾ ਜਾਵੇ।
ਕੰਟਰੋਲ ਕਰ, ਬੰਨ ਕੇ ਹੀ ਰੱਖ ਤੂੰ।
ਨਹੀਂ, ਬੰਨਣੀਆਂ ਨਹੀਂ।
ਹੂੰ।
ਇੰਨੇ ਕੁ ਏਰੀਏ ਤੇ ਗਾਹਾਂ ਨਾ ਜਾਵੇ। ਲੈ ਕੁਛ ਤਾਂ ਦੇਖੀ ਕਿਕਣਾ ਰਹਿੰਦੀਆਂ ਖੁੱਲੀਆਂ ਬਹੁਤ। ਮੈਂ ਕਿਹਾ ਵੀ ਇੰਨੇ ਏਰੀਏ ਤੇ ਗਾਹਾਂ ਨਾ ਜਾਵੇ, ਇੰਨੇ ਕੁ ਏਰੀਏ ਵਿੱਚ ਇਹ ਰੱਖਣੀ ਆ।
ਹੂੰ। ਠੀਕ ਆ, ਡੰਗਰ ਖੁੱਲੇ ਦਾ ਫਰਕ ਆ ਬਾਈ।
ਹੂੰ।
ਜਾਂ ਡੰਗਰ ਨਾ ਆਪਣੇ ਜਾਂ ਮਰਜ਼ੀ ਨਾਲ ਬੈਠਣਾ, ਆਪਣੀ ਮਰਜ਼ੀ ਨਾਲ ਉੱਠਣਾ, ਐਨ ਫਿਰ ਤੁਰ ਕੇ।
ਹਾਂ, ਉਹ ਤਾਂ ਹੈ।
ਹੈ ਕਿ ਨਹੀਂ?
ਬਹੁਤ ਫਰਕ ਆ।
ਹਾਂ। ਨਾ ਡੰਗਰ ਬਾਹਰ ਨੱਠੇ ਭੱਜੇ।
ਹੂੰ। ਕਿਆਰੀ ਜਗ੍ਹਾ ਜ਼ਿਆਦਾ ਪਾਉਂਦੀਆਂ, ਕਿਆਰੀਆਂ 'ਚ ਜਾਣ ਤੇ ਰੋਕਣਾ ਉੱਧਰ ਯਾਰ।
ਇੱਧਰ ਵੀ ਗੇਟ ਲਾ ਦੇ।
ਗੇਟ ਥੋੜਾ 27 ਫੁੱਟ ਦਾ ਪਾਈਪ ਲੱਗਣਾ, ਉਹ ਲਾਉਂਗਾ, ਕੋਈ ਸਿਸਟਮ ਬਣਾਉਣਾ ਉਹਦਾ।
ਸਿਸਟਮ ਕਾ ਪੈਵੇ ਲੱਗਣਾ, ਇਹ ਧੱਕ ਕੇ ਐ ਲਾਤਾ ਬਸ।
ਉਹੀ 27 ਫੁੱਟ ਦਾ ਲੱਗਣਾ।
ਆਹੋ ਫਿਰ।
ਇੱਕ ਨਿਗਾਹ ਨਹੀਂ ਸਰਨਾ, ਤਿੰਨ ਲੱਗਣੇ।
ਫੇਰ ਤਾਂ ਫਿਰ ਜੱਬ ਖਾਨਾ ਹੈ।
ਆ ਉਹ ਫਿਰ ਇੱਕ ਪਾਈਪ ਤਾਂ ਲੰਘ ਜਾਏਗਾ ਨਾ ਉਹਨਾਂ ਨੇ।
ਇਹ ਨਾਲ ਪਰ ਉਹਨਾਂ ਬਥੇਰਾ ਬਾੜਾ ਜਾਵੜਾ ਉੱਥੇ ਹੀ ਬਣਾ ਦੇ ਉਹਨਾਂ ਨੂੰ।
ਉੱਥੇ ਹੀ ਬਣਾਉਣਾ।
ਉੱਥੇ ਹੀ ਉਹਨਾਂ ਨੂੰ ਪੈਪ ਲਾ ਦੇ ਬਸ 19 ਜਗ੍ਹਾ 'ਚ।
ਉਹ ਪਾਈਪ ਤਾਂ ਲੱਗੇ ਵੀ ਆ ਥੋੜੀ ਜੀ ਬਾਹਰ ਤੱਕ ਨਾ ਵੀ ਤਾਂ ਜਿਹੜਾ ਖੁੱਲਾ ਜਿਹਾ ਏਰੀਆ ਡੰਗਰਾਂ ਡੰਗਰਾਂ ਵਾਲਾ, ਉੱਥੇ ਵੀ ਬੰਦ ਕਰ ਦੇਣਾ ਵੀ ਇੱਧਰ ਨਾ ਆਉਣ ਸ਼ੈੱਡ ਵਿੱਚ ਨਾ ਕਿਆਰੀਆਂ 'ਚ।
ਹੂੰ। ਹੂੰ। ਹੂੰ।
ਇਹ ਹਿਸਾਬ ਗੱਲ ਬਣਾ ਦੇਣਾ।
ਉਹਨਾਂ ਠੀਕ ਹੈ।
ਖੁੱਲਿਆਂ ਦਾ ਤਾਂ ਬਹੁਤ ਫਰਕ ਹੈ ਯਾਰ।
ਪਾਣੀ ਘਟਿਆ ਗੰਨੇ 'ਚ, ਪਰ ਇੰਨਾ ਕਿਦਾ ਫੇਰ ਪੈ ਗਿਆ।
ਹੁਣ ਤਾਂ ਹੈ ਨਹੀਂ ਪਾਣੀ।
ਹੁਣ ਸੁੱਕਾ ਹੈ ਚੋਈ ਵਾਲਾ।
ਹਾਂ ਹਾਂ, ਪਾਣੀ ਚੋਈ ਤਾਂ ਹਟ ਗਈ।
ਅੱਛਾ।
ਚੋਈ ਤਾਂ 5 7 6 ਦਿਨ ਹੋ ਗਏ। ਹੁਣ ਤਾਂ ਮੀਂਹ ਦਾ ਪਿਆ ਤਾਂ ਮਾੜੇ ਚੁੱਭੀਆਂ ਜਿਹੀਆਂ ਖੜੀਆਂ ਤੀਆਂ।
ਬਸ ਫਿਰ ਤਾਂ ਠੀਕ ਆ ਹੁਣ।
ਹਾਂ, ਹੁਣ ਤਾਂ ਠੀਕ ਆ। ਪਾਣੀ ਤਾਂ ਹਟ ਗਿਆ ਉੱਪਰ ਤੇ, ਪਾਣੀ ਨਹੀਂ ਹੈਗਾ। ਹੁਣ ਤਾਂ ਬਸ ਆਹ ਵੀ ਪੱਛੋਂ ਤਾਂ ਦਿਖੇ ਜੀ ਜਲਦੀ ਠੰਡੀ।
ਆਏ ਪੱਛੋ ਨਾ 4 ਦਿਨ ਮੈਂ ਪਾਣੀ ਚੱਕ ਦੇਣੇ, ਪਰ ਚੱਲੇ ਰੋਜ਼।
ਹੁਣ ਤਾਂ ਏਸੀ ਹੁਣ ਤਾਂ ਏਸੀ ਬੰਦ ਹੋ ਗਏ ਉਹਦੇ ਗਾਣੇ।
ਇਸੇ ਤੇ ਥੋੜੇ ਬੰਦ ਹੋ ਗਏ, ਸਾਡੇ ਨਹੀਂ ਹੋਏ ਹਲੇ।
ਨਹੀਂ,
ਅਸੀਂ ਤਾਂ ਚਲਾਉਂਦੇ ਦੋ ਦੋ ਘੰਟੇ ਹਲੇ।
ਉਹ ਆਏ ਤਾਂ ਚੱਲੀ ਤਾਂ ਜਾਂਦਾ, ਕੋਠੇ ਪਰ ਪੈ ਜਾ।
ਬਾਹਰ ਆਏ ਤਾਂ ਬਾਹਰ ਪੈ ਜਾਂਦਾ।
ਬਾਹਰ ਥੋੜਾ ਅੰਦਰੇ ਟਾਕੀ ਖੋਲ ਲਾ ਬਸ, ਦੇਖੀ ਹਵਾ ਕਹੇ ਜੀ ਆਉਂਦੀ ਚਵਾਰੇ 'ਚ।
ਆਹੋ। ਹੂੰ। ਆਹ ਤਾਂ ਫਰਕ ਆ ਉੱਪਰ।
ਚਵਾਰੇ 'ਚ ਥੱਲੇ ਤਾਂ ਏਸੀ ਚਲਾਉਂਦੇ ਆ ਬਾਪੂ ਰਾਈ ਤਾਂ।
ਹੂੰ। ਮੈਂ ਸਵੇਰੇ ਉਰੇ ਆ ਕੇ ਪੈਂਦਾ ਘੰਟਾ ਕਾ ਸਾਜਰੇ ਉੱਠ ਕੇ।
ਬਸ ਦੇਖੀ ਹਵਾ।
ਮੈਂ ਕਹਿੰਦਾ ਨਜ਼ਾਰਾ ਜਾਂਦਾ ਪੱਖਾ ਚਲਾ ਕੇ, ਠੰਡ ਲੱਗਦੀ ਸਾਲੀ।
ਤੇ ਪੱਖਾ ਵੀ ਹੁਣ ਇੱਕਣੀ ਫੇਰੀ ਹਵਾ ਠੰਡੀ ਆ।
ਹਾਂ।
ਉਹ
ਬਾਹਰਲੀ ਹਵਾ ਤਾਂ ਬਾਹਰਲੀ ਹਵਾ ਬਾਈ।
ਨਹੀਂ, ਨਹੀਂ, ਬਾਹਰਲੀ ਹਵਾ ਦਾ ਬਹੁਤ ਫਰਕ ਆ। ਤੈਨੂੰ ਮੈਂ ਦੱਸ ਦਿੰਦਾ ਹੈਗਾ, ਹੁਣ ਮਿੱਟੀ ਦਾ ਬਹੁਤ ਫਰਕ ਹੁੰਦਾ। ਹੁਣ ਕੱਟੂ ਜਾਂ ਖੁੱਲੇ ਛੱਡਣੇ ਆ ਨਾ, ਸਾਰਾ ਵਿਹੜਾ ਪੱਕਾ ਹੋ ਗਿਆ A to Z, ਕੱਲੀਆਂ ਕਿਆਰੀਆਂ ਕੱਚੀਆਂ ਨੇ। ਆਹ ਕਿਆਰੀਆਂ 'ਚ ਵੜ ਜਾਂਦੀਆਂ। ਤੇ ਜੇ ਕੋਈ ਬੀਜਿਆ ਨਹੀਂ ਹੈਗਾ, ਚੱਲ।
ਜਾਂ ਸਰ, ਹੁਣ ਤਾਂ ਸਾਲੇ ਸਭ ਅੰਦਰ ਪੈਂਦੇ ਆ ਆਪਣੇ ਆਪਣੇ। ਬਾਹਰ ਕੋਈ ਵੀ ਨਹੀਂ ਪੈਂਦਾ ਹੈਗਾ ਹੁਣ, ਹਨਾ? ਅੱਗੇ ਬਾਹਰ ਪਏ ਕਰਦੇ ਵਿਹੜੇ 'ਚ।
ਅੱਗੇ ਕੋਠੇ 'ਤੇ ਪੈਣਾ। ਮੀਂਹ ਗਿਣੀ 'ਚ ਪਤਾ ਕਿਆ ਕਹਿਣਾ ਘਰਦਿਆਂ ਨੇ? ਦੇਖ ਕੇ ਉਤਰੋ, ਜੇ ਮੀਂਹ ਆ ਗਿਆ, ਬਨੇਰਾ ਵੀ ਨਹੀਂ ਹੈਗਾ, ਕਿਤੇ ਫੜਕੋ ਕੇ ਥੱਲੇ ਕਰਿਓ।
ਹਾਂ। ਉਹਦਾ ਪਿਆ ਨਾ ਦਿਲਾ ਸਮਾਨ ਕੇ ਨਹੀਂ ਦੇਖੀ ਜਾਣਾ।
ਤਾਰੇ ਗਿਣੀ।
ਤਾਰੇ ਤੇ ਹੀ ਪਤਾ ਲੱਗ ਜਾਂਦਾ ਵੀ ਇੰਨਾ ਕੁ ਟਾਈਮ ਹੋ ਗਿਆ ਇਹ।
ਤਾਰੇ ਨਹੀਂ, ਮੰਜੀ ਦੇਖੀ ਆ?
ਹਾਂ, ਮੰਜੀ, ਮੰਜੀ ਤੇ ਲੱਗ ਜਾਂਦਾ।
ਅਰੇ ਰੋਜ਼ ਲੱਭੀ ਜਾਣੀ ਉਹ ਮੰਜੀ।
ਆਹੋ, ਮੰਜੀ।
ਇੱਧਰ ਨੂੰ ਲੱਭੀ ਜਾਣਾ ਧਰੂ ਤਾਰਾ, ਹਨਾ?
ਹਾਂ।
ਇੱਕ ਸਭ ਤੋਂ ਪਹਿਲਾਂ ਚੜ੍ਹੇ ਕਰਦਾ ਤਾ, ਸ਼ਾਮ ਨੂੰ 5 ਕੁ ਵਜੇ ਚੜ੍ਹ ਜੇ ਕਰਦਾ ਤਾ, ਜੇ ਸੂਰਜ ਛਿਪਣਾ, ਚੰਦ ਹਲੇ ਮਾੜਾ ਮਾੜਾ ਜਿਹਾ ਚੜ੍ਹਨਾ, ਉਹ ਤੇ ਪਹਿਲੀ ਤਾਰਾ ਚੜ੍ਹਿਆ ਕਰਦਾ ਤਾ ਉਹ। ਉਹ ਸਭ ਤੋਂ ਪਹਿਲਾਂ ਚੜ੍ਹਦਾ ਤਾ। ਲੁਕਣਾ ਵੀ ਸਭ ਤੋਂ ਬਾਅਦ ਵਿੱਚ ਉਹਨੇ ਸਵੇਰੇ।
ਸਵੇਰੇ ਇੱਧਰ ਆ।
ਹਾਂ। ਉਹ ਵੀ ਟਾਈਮ ਹੁੰਦਾ ਤਾ ਕਿ ਦੇਖ ਲੈ, ਤਾਰੇ ਗਿਣੀ ਜਾਣੇ, ਦੇਖੀ ਜਾਣਾ, ਉਹ ਮੰਜੀ ਆ ਉੱਥੇ ਚਲੀ ਗਈ। ਸਿਰ ਪਰ ਹੋਣੀ ਕਦੇ ਉਹ ਚਲੀ ਜਾਣੀ ਗਾਹਾਂ।
ਸਭ ਵਿਹਲੇ ਕਰਦੇ ਪਏ ਮੋਬਾਈਲਾਂ ਨੂੰ।
ਤਾਰਿਆਂ ਦਾ ਨਾਂ ਤੇ ਹੀ ਨਹੀਂ ਰਿਹਾ ਹੈਗਾ।
ਬਾਤਾਂ ਵੀ ਭੁੱਲ ਗਏ ਹੁਣ ਤਾਂ, ਜਿਹੜੀ ਬਾਤਾਂ ਨਿਆਣਿਆਂ ਨੂੰ ਸੁਣਾਈ ਕਰਦੇ ਤੇ, ਉਹ ਵੀ ਭੁੱਲ ਗਏ।
ਰੋਜ਼ ਦੱਸਦਾ ਵੀ ਹੁਣ ਨਿਆਣੇ ਨੂੰ ਤਾਰਿਆਂ ਦਾ ਨਹੀਂ ਪਤਾ, ਮੰਜੀ ਦਾ ਨਹੀਂ ਪਤਾ ਹੋਣਾ।
ਲੈ, ਇਹਨਾਂ ਨੂੰ ਕਿਆ ਪਤਾ ਹੁਣ।
ਐਨ ਐ ਬਣੀ ਵੀ ਹੁੰਦੀ ਸੀ, ਪੂੰਜੀ ਹੁੰਦੀ ਸੀ ਪਿੱਛੇ ਨੂੰ, ਦੇਖੀ ਜਾਣੀ ਪਿਆ ਨੇ, ਦੇਖ ਲੈ ਵਿਹੜੇ 'ਚ।
ਬਸ। ਮੋਬਾਈਲਾਂ ਨੇ ਸਭ ਕੁਝ ਗੁੰਮ ਕਰਤਾ।
ਮੋਬਾਈਲਾਂ ਨੇ ਤਾਂ ਸਭ ਕੁਝ ਕਿਆ, ਦਿਮਾਗ ਵੀ ਗੁੱਲ ਕਰਤੇ ਇਹਨਾਂ ਨੇ। ਨਿਆਣਿਆਂ ਦੇ ਕਿ ਸਾਡਿਆਂ ਦੇ ਵੀ ਕਰਤੇ।
ਸਿਆਣੇ ਦੇ ਵੀ ਕਰਤੇ।
ਸਭ ਦੇ ਹੀ ਕਰਤੇ। ਜੇ ਬੰਦੇ ਕੋਲ ਵਿਹਲਾ ਟਾਈਮ ਹੋਊਗਾ।
ਮੈਂ ਨਹੀਂ ਜਾਣਦਾ, ਤੂੰ ਉੱਥੇ ਤੇ ਉੱਥੇ ਦਾ ਹੀ ਚਲੇ ਜਾ, ਜੇ ਭੁੱਲ ਗਿਆ ਤੈਨੂੰ ਮੁੜਨਾ ਪੈਣਾ ਹੈ, ਵੀ ਚੱਕ ਕੇ ਲਿਆਵਾਂ।
ਫੋਨ?
ਹਾਂ।
ਫੋਨ ਬਿਨਾਂ ਤਾਂ ਨਹੀਂ ਸਰਦਾ।
ਫੇਰ?
ਉਹ ਅੱਗੇ ਗੱਲ ਕਰਦਾ ਵੀ ਅੱਗੇ ਖੇਲੇ ਕਰਦੇ ਤੇ ਸ਼ਾਮ ਨੂੰ।
ਹੁਣ ਖੇਲਣਾ, ਹੁਣ ਕਿਆ ਖੇਲਣਾ ਇਹਨਾਂ ਸਾਲੇ, ਖੇਲਣਾ ਹੀ ਤਾਂ ਮੈਂ ਬਥੇਰੀਆਂ ਹੁਣ। ਉਹੀ ਦੇਖੀ ਜੋ ਪਏ। ਹਾਂ।
ਰਾਤ ਉਰੇ ਤੇ ਦੱਲੀ ਲੈ ਕੇ ਗਿਆ।
ਹਾਂ।
ਜਾਂ ਇੱਥੇ ਖੜੇ ਤੇ ਰਾਤ ਜੋ ਮੋਟਰਸਾਈਕਲ ਤੇ ਪਰਸੋਂ ਤੁਰ ਕੇ ਤੇ।
ਹਾਂ।
ਦੱਲੀ ਕਹਿੰਦਾ ਇਹ ਹੈ ਨਹੀਂ ਤੇ ਗਏ ਵੇ ਤੇ ਘੁੰਮਣ ਕਰਕੇ ਉੱਥੇ ਨੂੰ।
ਹਾਂ।
ਮੈਂ ਕਿਹਾ ਚੱਲ ਦੱਲੀ ਆਪਾਂ ਘੁੰਮਣ ਚੱਲੀਏ। ਦੱਲੀ ਕਹਿੰਦਾ ਗਵਲੀ ਗਲੀ ਨੂੰ ਨਿਕਲ ਕੇ ਜਾਣਾ ਅੱਜ।
ਹਾਂ।
ਮੈਂ ਕਿਹਾ ਚੱਲ ਭਾਈ ਗਵਲੀ ਗਲੀ ਵੀ ਦੇਖ ਚੱਲਦੇ, 5-7 ਸਾਲ ਹੋ ਗਏ ਦੇਖੀ ਨੂੰ ਉਹ ਭੀਮੇ ਵਾਲੀ।
ਆਹੋ।
ਉੱਥੇ ਨੂੰ ਲੰਘ ਕੇ ਗਏ ਉਦੋਂ ਅਸੀਂ ਤੁਰ ਕੇ, ਮੈਂ ਕਿਹਾ ਦੇਖ ਲੈ ਇਹ ਵੀ ਤਾਂ ਰਸਤਾ ਕਦੇ। ਹੁਣ ਉੱਥੇ ਘਰ ਇੰਨੇ ਹੋਰ ਹੋ ਗਏ, ਪਤਾ ਵੀ ਨਹੀਂ ਲੱਗਦਾ। ਅੱਗੇ ਸਾਨੂੰ ਕੱਲੇ ਕੱਲੀ ਗਲੀ ਦਾ ਪਤਾ ਹੁੰਦਾ ਵੀ ਇੱਥੇ ਆ। ਟਾਈਮ ਇੰਨਾ ਚੇਂਜ ਹੋਈ ਜਾਂਦਾ।
ਕੱਚੇ ਵਾਲੇ ਘਰ ਹੁੰਦੇ ਸੀ।
ਰੋਜ਼ ਦੱਸਦਾ ਸੋਨਾ ਲੁਕਾਉਣ ਖੇਲੇ ਕਰਦੇ ਤੇ ਲੱਭੀ ਜੋ ਸੋਨਾ ਸਾਲਾ ਸਾਰੀ ਦਿਹਾੜੀ।
ਪਿੱਛੇ ਵਾਲੀ ਬੈਠਕ ਦੇਖੀ ਆ, ਦੇਖੀ ਹੋਣੀ ਤਾਂ।
ਕਿੱਥੇ?
ਪਿੱਛੇ ਵਾਲੀ ਬੈਠਕ ਹੁੰਦੀ ਸੀ ਉਹਦੇ ਦਰਸ਼ਨ ਦੇ ਦਰਵਾਜ਼ੇ ਕੋਲ ਖੂੰਜੇ ਚ, ਭੀਮ ਵਾਲੀ ਜਗ੍ਹਾ 'ਚ।
ਉਹ ਤਾਂ ਦੂਆ ਹੁੰਦਾ ਤਾ।
ਖੋਲਾ ਜਾ।
ਖੋਲਾ ਜਿਹਾ ਉਹਦਾ ਹੁੰਦਾ ਤਾ ਤੇਰਾ ਪੁਰਾਣੀ ਇੱਟਾਂ ਦਾ, ਹਵੇਲੀ ਜੀ।
ਹਾਂ, ਪੁਰਾਣੀ ਇੱਟਾਂ ਦੀ ਹੁੰਦੀ।
ਤੇ ਬਹੁਤ ਡਰੇ ਕਰਦੇ ਤੇ ਕਹਿੰਦੇ ਭੂਤ ਰਹਿੰਦੇ ਆ।
ਭੂਤ ਰਹਿੰਦੇ। ਡਰੇ ਗੱਲਾਂ ਸਕੂਲ ਨੂੰ ਜਾ ਕੇ ਉੱਤੇ ਲੱਗ ਕੇ।
ਹੁੰਦਾ ਕੁਝ ਵੀ ਨਹੀਂ ਤਾ।
ਹੁੰਦਾ ਕਿਹਦਾ ਖੋਲਾ ਤਾ।
ਕਹਿੰਦੇ ਉਰੇ ਭੂਤ ਆ, ਦੱਸ ਹੈ ਵੀ ਹਵੇਲੀ ਢਾਈ ਵੀ ਆ, ਭੂਤ ਕਿੱਥੇ ਤੇ ਆ ਗਏ? ਉਹੀ ਗੱਲ ਕਰਦਾ ਮੈਂ ਵੀ ਉਹ ਟਾਈਮ ਹੈ ਉਹ ਨਹੀਂ। ਬਹੁਤ ਡਰਦੇ ਤੇ। ਚੱਲ।
ਠੀਕ ਹੈ ਜੀ।
ਲਓ ਜੀ, ਹੁਣ ਤਾਂ ਕਿਆਰੀਆਂ ਆ ਗਈਆਂ ਬੱਤ ਨਾ ਵੀ ਮੁੰਡਿਆ।
ਹਾਂਜੀ।
ਹੁਣ ਇਹ 'ਚ ਲਾਵਾਂਗੇ ਇਹਨੂੰ ਗੁੱਡ ਕੇ।
ਸਵੇਰੇ ਬੀਜ ਦਾਂਗੇ।
ਮੀਂਹ ਨੇ ਕੰਮ ਖਰਾਬ ਕਰਤਾ ਤਾ।
ਹਾਂਜੀ।
ਕੱਟੀਆਂ ਨੂੰ ਕਿੱਦਾਂ ਲੋਟ ਰਹੂੰਗਾ? ਕੱਟੀਆਂ ਤੰਗ ਕਰਦੀਆਂ ਜੀ ਬਹੁਤ। ਇੱਥੇ ਤੇ ਲੈ ਕੇ ਉਰੇ ਤੱਕ ਇਹਨੂੰ ਬੰਦ ਕਰਨੇ ਦੀ ਸਲਾਹ ਏ ਬਈ ਇੱਧਰ ਨਾ ਆਉਣ। ਇੱਧਰ ਉਹ ਸਿਰੇ ਤੱਕ ਗੇਟ ਤੇ ਬਾਹਰ ਲੰਘ ਜਾਂਦੀਆਂ ਜਾਂ ਖੁੱਲੀਆਂ ਛੱਡਦੇ ਆ। ਗਮਲੇ ਭੰਨਤੇ ਉਦਣ, ਆ ਗੁਲਾਬ ਸਾਰੇ ਖਾ ਗਈਆਂ, ਆ ਮਿਰਚਾਂ ਖਾ ਗਈਆਂ।
ਆ ਮਿਰਚ ਲੱਤ ਮਾਰ ਮਾਰ ਕੇ
ਆ ਜਿਹੜਾ ਮਿਰਚ ਦਾ ਬੂਟਾ ਤੇ ਇਹ ਵੀ ਖਾ ਗਈਆਂ, ਕਿਆਰੀਆਂ 'ਚ ਵੜ ਜਾਂਦੀਆਂ।
ਤੋੜਤਾ, ਇੱਕ ਰਹਿ ਗਿਆ।
ਹੁਣ ਇਹੀ ਸਲਾਹ ਏ ਵੀ ਕਿੱਦਾਂ ਕਰੀਏ ਜਾਈਏ।
ਉੱਥੇ ਦੂਈ ਉਹ ਕੱਢ ਕੇ ਕਿਆ ਏ, ਨਟ ਜਿਹਾ ਦੂਆ।
ਉਹਦੇ ਨਾਲ ਸਲਾਹ ਬਣਦੀ ਆ ਵੀ ਇੱਥੇ ਨਟ ਕੱਢ ਕੇ।
ਹਾਂਜੀ।
ਉੱਧਰ ਨਟ ਕੱਢ ਕੇ ਰੱਸੀ ਪਾ ਦਿੰਦੇ ਆ।
ਹਾਂਜੀ।
ਪਹਿਲਾਂ ਰੱਸੀ ਪਾ ਕੇ ਦੇਖ ਲੈਂਦੇ, ਨਹੀਂ ਪਾ ਤਾਂ ਪੈਪ ਦਈਏ। ਹੁਣ ਘੱਟੋ ਘੱਟ 28 ਫੁੱਟ ਹੋ ਜਾਣਾ ਹੈ, 30 ਫੁੱਟ, ਐਡਾ ਪੈਪ ਲੋਟ ਵੀ ਨਹੀਂ ਆਉਣਾ।
ਇਹ ਵੀ ਹੈ ਜੀ, ਉਹ ਰੱਖਣਾ ਵੀ ਆ ਕਿਤੇ।
ਨਹੀਂ, ਰੱਖ ਤਾਂ ਸਿੱਧਾ ਲੰਘੂਗਾ ਫਿਰ।
ਹਾਂ, ਉਹ ਪਰਾਂ ਜਾਊ ਫਿਰ ਤਾਂ ਅੱਗੇ।
ਹਾਂ, ਉਹ ਵੀ ਲੋਟ ਆ ਜਾਣਾ ਪੈਪ। ਪਰ ਆ ਇਹ ਵੀ 30 ਫੁੱਟ ਦੇ ਤਿੰਨ ਪੈਪ ਚਾਹੀਦੇ ਆ, ਜੇਕਰ ਉੱਧਰ ਤਿੰਨ ਲਾਏ ਵੀ ਆਪਾਂ ਨੇ।
ਹਾਂਜੀ।
ਉਰੇ ਵੀ ਤਿੰਨ ਪੈਪਾਂ ਕੇ ਰੁਕਣਾ ਇਹਨਾਂ ਨੇ, ਤਾਂ ਪਰਾਂ ਨੂੰ ਜਾਣਾ।
ਇਹ ਵੀ ਆ।
ਪਰ ਐਂ ਵੀ ਇੱਧਰ ਹੀ ਗਾਹ ਪਾਉਂਗੀਆਂ, ਜਿੱਥੇ ਮਰਜ਼ੀ ਫਿਰੀ ਜਾਵੇ ਇੱਧਰ।
ਹਾਂਜੀ।
ਇੱਧਰ ਹੁਣ ਗੋਹਾ ਕਰੇਗੀਆਂ ਕੱਲ ਟਰਾਲੇ ਦੇ ਪਿੱਛੇ ਘੁੰਮ ਕੇ।
ਫਿਰ ਆ ਏਰੀਆ ਇਹਨਾਂ ਦਾ ਬੰਦ। ਉਹੀ ਆ।
ਉਹੀ ਸਲਾਹ ਬਣ।
ਪਤਾ ਵੀ ਨਹੀਂ ਨਾ ਲੱਗਦਾ ਕਿੱਥੇ ਕਿਆ ਕਰਿਆ ਹੁੰਦੀਆਂ।
ਹੋਰ ਤਾਂ ਕੋਈ ਨਹੀਂ, ਗਮਲਾ ਭੰਨਤਾ ਤੁਹਾਡਾ।
ਹੋਰ ਹੀ ਇੱਕ ਗਮਲਾ।
ਹੈਂ?
ਫੁੱਲ ਖਾ ਜਾਂਦੀਆਂ ਮੂਹਰੇ ਜਾ ਕੇ।
ਉਹੀ ਦੇਖਦਾ ਵੀ ਇੱਥੇ ਤੇ ਆਹੀ ਲੋਟ ਰਹੂੰਗਾ।
ਹਾਂਜੀ।
ਪਹਿਲਾਂ ਰੱਸੀ ਬੰਨ੍ਹ ਕੇ ਦੇਖ ਲੈਂਦੇ ਆ, ਕਿਉਂਕਿ ਹੁਣ ਜਿਹੜਾ ਲੰਘਣਾ ਉਧਰ ਰੱਸੀ ਹਟਾ ਹੋ ਜਾਏਗਾ, ਨਹੀਂ ਪੈਪ ਕਿੱਥੇ ਹਟਾ ਹੋਣੇ ਤਿੰਨੇ ਉਧਰ।
ਉਹ ਵੀ ਹੈ ਜੀ।
ਹੁਣ ਆਪਾਂ ਤਾਂ ਉੱਪਰ ਨੂੰ ਲੰਘ ਜੂਗੇ ਹਰੇਕ ਤੇ, ਥੋੜਾ ਬਾਪੂ ਦੇ ਉੱਪਰ ਨੂੰ ਲੰਘ ਹੋਣਾ।
ਹਾਂਜੀ।
ਆਹ ਚੀਜ਼ ਆ।
ਇਹ ਚੀਜ਼ਾਂ ਦੇਖ ਹੋਣੀਆਂ।
ਯਾਰ ਰੱਸੀ ਗੱਲ ਦੇਖਦੇ ਆ, ਜੇ ਆ ਗਈਆਂ ਲੋਟ। ਬੱਛੀ ਉਹ
ਰੱਸੀ ਨਾਲ ਤਾਂ ਆ ਜਾਣੀ, ਬੱਛੀ ਉਹ ਆ।
ਲੀਡਰ ਸਾਹਿਬ ਵੀ ਜ਼ਿਆਦਾ ਤੇਜ਼ ਹੈ ਇਹਨਾਂ ਤੇ ਬੱਛੀ।
ਬੱਛੀ ਵਿੱਚ ਨੂੰ ਵੀ ਨਿਕਲ ਜਾਂਦੀ ਆ, ਪਹਿਲਾਂ ਲਾਈ
ਬੱਛੀ ਤਾਂ ਬਹੁਤ ਤੇਜ਼ ਆ, ਬਾਕੀ ਸਾਰੀਆਂ ਕੱਟੀਆਂ ਦਾ ਸਾਊ ਆ, ਬੱਛੀ ਉਹ ਆ। ਆ ਸਾਰਾ ਗਾਹ ਇੱਧਰ ਬੱਛੀ ਪਾਉਂਦੀ, ਕਿਆਰੀਆਂ 'ਚ ਸਭ ਤੋਂ ਪਹਿਲਾਂ ਬੱਛੀ ਨੇ ਵੜਨਾ, ਹੋਰ ਕੋਈ ਨਹੀਂ ਹੈਗਾ, ਕਮਾਂਡਰ ਸਾਹਿਬ ਆ।
ਹਾਂਜੀ।
ਚੱਲ ਇਹੀ ਦੇਖਦੇ ਆ ਕੱਲ ਨੂੰ ਮੇਖਾਂ ਕੱਢ ਕੇ ਰੱਸੀਆਂ ਲਾ ਕੇ।
ਇਹੀ ਲੋਟ ਰਹਿਣਾ ਏ।
ਰਹਿ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਕੋਈ ਹੋਰ ਹੀਲਾ ਕਰੂੰਗੇ। ਖੁੱਲੀਆਂ ਛੱਡਣੀਆਂ ਪੈਣੀਆਂ, ਹੁਣ ਬੰਨ ਥੋੜ੍ਹਾ ਹੋਣੀਆਂ, ਜਦ ਹੁਣ ਹਿਲਾ ਲੀਆਂ ਉਹ।
ਇਹੀ ਆ।
2 ਘੰਟੇ ਸਵੇਰੇ, 2-4 ਸ਼ਾਮ ਨੂੰ।
ਹਾਂਜੀ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ। ਸਤਿ ਸ੍ਰੀ ਅਕਾਲ ਜੀ।